ਦੇਖ ਰਹੇ ਹੋ, ਅਸੀਂ ਪਠਾਣਾ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹੈ, ਜਿੱਥੇ ਸੈਂਕੜਾ ਹੀ ਕਿਸਾਨ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਪੁੱਜੇ ਨੇ ਅਤੇ ਰੈਲੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਪੰਜਾਬ ਆਜ਼ਾਦੀ ਦਾ 78ਵਾਂ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਕਿਸਾਨਾਂ ਵੱਲੋਂ ਇਹ ਸੈਂਕੜੇ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਮੌਜੂਦ ਹੋਏ ਨੇ। ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਥੋੜ੍ਹੇ ਕਿ ਉਹਨਾਂ ਦੇ ਟਰੈਕਟਰਾਂ ਦੇ ਦ੍ਰਿਸ਼ ਦਿਖਾ ਦਿੱਤੇ ਜਾਣ, ਤੇ ਜਿੱਥੇ ਜਿਹੜੇ ਇਹ ਕਹਿ ਰਹੇ ਨੇ ਕਿ ਜੋ ਤਿੰਨ ਕਾਨੂੰਨ, ਫੌਜਦਾਰੀ ਕਾਨੂੰਨ ਜਿਹੜੇ ਨੇ ਲਾਗੂ ਕੀਤੇ ਗਏ ਨੇ, ਉਹਦੇ ਵਿਰੋਧ ਦੇ ਵਿੱਚ ਜਿਹੜਾ ਆ ਇਹ ਸਾਰਾ ਜਿਹੜੀ ਆ ਇਹ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਦੇਖ ਸਕਦੇ ਹੋ। ਤੇ ਜਿਹੜਾ ਲਗਾਤਾਰ ਜਿਹੜਾ ਆ ਕਿਸਾਨਾਂ ਵੱਲੋਂ ਇਹ ਜਿਹੜੀ ਹੈ ਰੈਲੀ ਕੱਢੀ ਜਾ ਰਹੀ ਹੈ ਕਿ ਜੋ ਫੌਜਦਾਰੀ ਤਿੰਨ ਕਾਨੂੰਨ ਜਿਹੜੇ ਇਹ ਲਾਗੂ ਕੀਤੇ ਗਏ ਨੇ, ਉਹਦੇ ਸਬੰਧ ਦੇ ਵਿੱਚ ਹੈ। ਤੇ ਆਓ ਅਸੀਂ ਇੱਥੇ ਕੁਝ ਕਿਸਾਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕਰਨੀ ਚਾਹਾਂਗੇ ਤੇ ਤੁਹਾਨੂੰ ਸੁਣਾਵਾਂਗੇ ਕਿ ਆਖਿਰਕਾਰ ਐਡਾ ਜੋ ਵਿਸ਼ਾਲ ਇਹ ਜਿਹੜਾ ਆ ਟਰੈਕਟਰ ਰੈਲੀ ਕੱਢੀ ਗਈ ਹੈ, ਜਿਹਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਸੈਂਕੜਾ ਹੀ ਟਰੈਕਟਰ ਇਸ ਰੈਲੀ ਦੇ ਵਿੱਚ ਜਿਹੜੇ ਨੇ ਇਹ ਸ਼ਾਮਲ ਹਨ। ਤੇ ਇਹ ਹੁਣ ਜਿਹੜਾ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਉੱਥੇ ਜੋ ਇਹ ਫੌਜਦਾਰੀ ਤਿੰਨ ਕਾਨੂੰਨ ਲਾਗੂ ਕੀਤੇ ਗਏ ਨੇ, ਉਹਨਾਂ ਦੀਆਂ ਜਿਹੜੀਆਂ ਕਾਪੀਆਂ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਤਾਦਾਦ ਦੇ ਵਿੱਚ ਜਿਹੜਾ ਆ ਇੱਥੇ ਟਰੈਕਟਰ ਤੇ ਟਰੈਕਟਰ ਇਕੱਠੇ ਹੋਏ ਨੇ ਅਤੇ ਸੈਂਕੜਾ ਹੀ ਕਿਸਾਨਾਂ ਦੇ ਮਨਾਂ ਦੇ ਵਿੱਚ ਉਸ ਫੌਜਦਾਰੀ ਕਾਨੂੰਨ ਦੇ ਲਈ ਜਿਹੜਾ ਆ ਰੋਸ ਹੈ ਅਤੇ ਉਸ ਨੂੰ ਜਿਹੜੀ ਆ ਉਹ ਰੱਦ ਕਰਨ ਦੀ ਜਿਹੜੀ ਆ ਉਹ ਗੱਲ ਕਰ ਰਿਹਾ। ਜਿਹੜੇ ਸੈਂਕੜੇ ਜਿਹੜੇ ਟਰੈਕਟਰ ਨੇ ਉਹ ਲਗਾਤਾਰ ਜਿਹੜੇ ਨੇ ਉਹ ਰੈਲੀ ਵੱਲ ਆਪਣੀ ਮੰਜ਼ਿਲ ਵੱਲ ਜਿਹੜੇ ਵੱਧ ਰਹੇ ਨੇ। ਸੋ ਕੈਮਰਾਮੈਨ ਅੰਮ੍ਰਿਤ ਸੰਧੂ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Daily Punjab News. ਤੁਸੀਂ ਦੇਖ ਰਹੇ ਹੋ Daily Punjab News ਤੇ ਇਸ ਸਮੇਂ ਮੈਂ ਬਸੀ ਪਠਾਣਾ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸੈਂਕੜਾ ਹੀ ਕਿਸਾਨ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਪੁੱਜੇ ਨੇ ਅਤੇ ਰੈਲੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਪੰਜਾਬ ਆਜ਼ਾਦੀ ਦਾ 78ਵਾਂ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਕਿਸਾਨਾਂ ਵੱਲੋਂ ਇਹ ਸੈਂਕੜੇ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਮੌਜੂਦ ਹੋਏ ਨੇ। ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਥੋੜ੍ਹੇ ਕਿ ਉਹਨਾਂ ਦੇ ਟਰੈਕਟਰਾਂ ਦੇ ਦ੍ਰਿਸ਼ ਦਿਖਾ ਦਿੱਤੇ ਜਾਣ, ਤੇ ਜਿੱਥੇ ਜਿਹੜੇ ਇਹ ਕਹਿ ਰਹੇ ਨੇ ਕਿ ਜੋ ਤਿੰਨ ਕਾਨੂੰਨ, ਫੌਜਦਾਰੀ ਕਾਨੂੰਨ ਜਿਹੜੇ ਨੇ ਲਾਗੂ ਕੀਤੇ ਗਏ ਨੇ, ਉਹਦੇ ਵਿਰੋਧ ਦੇ ਵਿੱਚ ਜਿਹੜਾ ਆ ਇਹ ਸਾਰਾ ਜਿਹੜੀ ਆ ਇਹ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਦੇਖ ਸਕਦੇ ਹੋ। ਤੇ ਜਿਹੜਾ ਲਗਾਤਾਰ ਜਿਹੜਾ ਆ ਕਿਸਾਨਾਂ ਵੱਲੋਂ ਇਹ ਜਿਹੜੀ ਹੈ ਰੈਲੀ ਕੱਢੀ ਜਾ ਰਹੀ ਹੈ ਕਿ ਜੋ ਫੌਜਦਾਰੀ ਤਿੰਨ ਕਾਨੂੰਨ ਜਿਹੜੇ ਇਹ ਲਾਗੂ ਕੀਤੇ ਗਏ ਨੇ, ਉਹਦੇ ਸਬੰਧ ਦੇ ਵਿੱਚ ਹੈ। ਤੇ ਆਓ ਅਸੀਂ ਇੱਥੇ ਕੁਝ ਕਿਸਾਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕਰਨੀ ਚਾਹਾਂਗੇ ਤੇ ਤੁਹਾਨੂੰ ਸੁਣਾਵਾਂਗੇ ਕਿ ਆਖਿਰਕਾਰ ਐਡਾ ਜੋ ਵਿਸ਼ਾਲ ਇਹ ਜਿਹੜਾ ਆ ਟਰੈਕਟਰ ਰੈਲੀ ਕੱਢੀ ਗਈ ਹੈ, ਜਿਹਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਸੈਂਕੜਾਂ ਹੀ ਟਰੈਕਟਰ ਇਸ ਰੈਲੀ ਦੇ ਵਿੱਚ ਜਿਹੜੇ ਨੇ ਇਹ ਸ਼ਾਮਲ ਹਨ। ਤੇ ਇਹ ਹੁਣ ਜਿਹੜਾ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਉੱਥੇ ਜੋ ਇਹ ਫੌਜਦਾਰੀ ਤਿੰਨ ਕਾਨੂੰਨ ਲਾਗੂ ਕੀਤੇ ਗਏ ਨੇ, ਉਹਨਾਂ ਦੀਆਂ ਜਿਹੜੀਆਂ ਕਾਪੀਆਂ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਤਾਦਾਦ ਦੇ ਵਿੱਚ ਜਿਹੜਾ ਆ ਇੱਥੇ ਟਰੈਕਟਰ ਤੇ ਟਰੈਕਟਰ ਇਕੱਠੇ ਹੋਏ ਨੇ ਅਤੇ ਸੈਂਕੜਾਂ ਹੀ ਕਿਸਾਨਾਂ ਦੇ ਮਨਾਂ ਦੇ ਵਿੱਚ ਉਸ ਫੌਜਦਾਰੀ ਕਾਨੂੰਨ ਦੇ ਲਈ ਜਿਹੜਾ ਆ ਰੋਸ ਹੈ ਅਤੇ ਉਸ ਨੂੰ ਜਿਹੜੀ ਆ ਉਹ ਰੱਦ ਕਰਨ ਦੀ ਜਿਹੜੀ ਆ ਉਹ ਗੱਲ ਕਰ ਰਿਹਾ। ਜਿਹੜੇ ਸੈਂਕੜੇ ਜਿਹੜੇ ਟਰੈਕਟਰ ਨੇ ਉਹ ਲਗਾਤਾਰ ਜਿਹੜੇ ਨੇ ਉਹ ਰੈਲੀ ਵੱਲ ਆਪਣੀ ਮੰਜ਼ਿਲ ਵੱਲ ਜਿਹੜੇ ਵੱਧ ਰਹੇ ਨੇ। ਸੋ ਕੈਮਰਾਮੈਨ ਅੰਮ੍ਰਿਤ ਸੰਧੂ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Daily Punjab News. ਤੁਸੀਂ ਦੇਖ ਰਹੇ ਹੋ Daily Punjab News ਤੇ ਇਸ ਸਮੇਂ ਮੈਂ ਬਸੀ ਪਠਾਣਾ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸੈਂਕੜਾਂ ਹੀ ਕਿਸਾਨ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਪੁੱਜੇ ਨੇ ਅਤੇ ਰੈਲੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਪੰਜਾਬ ਆਜ਼ਾਦੀ ਦਾ 78ਵਾਂ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਕਿਸਾਨਾਂ ਵੱਲੋਂ ਇਹ ਸੈਂਕੜੇ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਮੌਜੂਦ ਹੋਏ ਨੇ। ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਥੋੜ੍ਹੇ ਕਿ ਉਹਨਾਂ ਦੇ ਟਰੈਕਟਰਾਂ ਦੇ ਦ੍ਰਿਸ਼ ਦਿਖਾ ਦਿੱਤੇ ਜਾਣ ਤੇ ਜਿੱਥੇ ਜਿਹੜੇ ਇਹ ਕਹਿ ਰਹੇ ਨੇ ਕਿ ਜੋ ਤਿੰਨ ਕਾਨੂੰਨ ਫੌਜਦਾਰੀ ਕਾਨੂੰਨ ਜਿਹੜੇ ਨੇ ਲਾਗੂ ਕੀਤੇ ਗਏ ਨੇ, ਉਹਦੇ ਵਿਰੋਧ ਦੇ ਵਿੱਚ ਜਿਹੜਾ ਆ ਇਹ ਸਾਰਾ ਜਿਹੜੀ ਆ ਇਹ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਲਗਾਤਾਰ ਜਿਹੜਾ ਆ ਕਿਸਾਨਾਂ ਵੱਲੋਂ ਇਹ ਜਿਹੜੀ ਹੈ ਰੈਲੀ ਕੱਢੀ ਜਾ ਰਹੀ ਹੈ ਕਿ ਜੋ ਫੌਜਦਾਰੀ ਤਿੰਨ ਕਾਨੂੰਨ ਜਿਹੜੇ ਇਹ ਲਾਗੂ ਕੀਤੇ ਗਏ ਨੇ, ਉਹਦੇ ਸਬੰਧ ਦੇ ਵਿੱਚ ਹੈ। ਤੇ ਆਓ ਅਸੀਂ ਇੱਥੇ ਕੁਝ ਕਿਸਾਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕਰਨੀ ਚਾਹਾਂਗੇ ਤੇ ਤੁਹਾਨੂੰ ਸੁਣਾਵਾਂਗੇ ਕਿ ਆਖਿਰਕਾਰ ਐਡਾ ਜੋ ਵਿਸ਼ਾਲ ਇਹ ਜਿਹੜਾ ਆ ਟਰੈਕਟਰ ਰੈਲੀ ਕੱਢੀ ਗਈ ਹੈ, ਜਿਹਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਸੈਂਕੜਾਂ ਹੀ ਟਰੈਕਟਰ ਇਸ ਰੈਲੀ ਦੇ ਵਿੱਚ ਜਿਹੜੇ ਨੇ ਇਹ ਸ਼ਾਮਲ ਹਨ। ਤੇ ਇਹ ਹੁਣ ਜਿਹੜਾ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਉੱਥੇ ਜੋ ਇਹ ਫੌਜਦਾਰੀ ਤਿੰਨ ਕਾਨੂੰਨ ਲਾਗੂ ਕੀਤੇ ਗਏ ਨੇ, ਉਹਨਾਂ ਦੀਆਂ ਜਿਹੜੀਆਂ ਕਾਪੀਆਂ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਤਾਦਾਦ ਦੇ ਵਿੱਚ ਜਿਹੜਾ ਆ ਇੱਥੇ ਟਰੈਕਟਰ ਤੇ ਟਰੈਕਟਰ ਇਕੱਠੇ ਹੋਏ ਨੇ ਅਤੇ ਸੈਂਕੜਾਂ ਹੀ ਕਿਸਾਨਾਂ ਦੇ ਮਨਾਂ ਦੇ ਵਿੱਚ ਉਸ ਫੌਜਦਾਰੀ ਕਾਨੂੰਨ ਦੇ ਲਈ ਜਿਹੜਾ ਆ ਰੋਸ ਹੈ ਅਤੇ ਉਸ ਨੂੰ ਜਿਹੜੀ ਆ ਉਹ ਰੱਦ ਕਰਨ ਦੀ ਜਿਹੜੀ ਆ ਉਹ ਗੱਲ ਕਰ ਰਿਹਾ। ਜਿਹੜੇ ਸੈਂਕੜੇ ਜਿਹੜੇ ਟਰੈਕਟਰ ਨੇ ਉਹ ਲਗਾਤਾਰ ਜਿਹੜੇ ਨੇ ਉਹ ਰੈਲੀ ਵੱਲ ਆਪਣੀ ਮੰਜ਼ਿਲ ਵੱਲ ਜਿਹੜੇ ਵੱਧ ਰਹੇ ਨੇ। ਸੋ ਕੈਮਰਾਮੈਨ ਅੰਮ੍ਰਿਤ ਸੰਧੂ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Daily Punjab News. ਤੁਸੀਂ ਦੇਖ ਰਹੇ ਹੋ Daily Punjab News ਤੇ ਇਸ ਸਮੇਂ ਮੈਂ ਬਸੀ ਪਠਾਣਾ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸੈਂਕੜਾ ਹੀ ਕਿਸਾਨ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਪੁੱਜੇ ਨੇ ਅਤੇ ਰੈਲੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਪੰਜਾਬ ਆਜ਼ਾਦੀ ਦਾ 78ਵਾਂ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਕਿਸਾਨਾਂ ਵੱਲੋਂ ਇਹ ਸੈਂਕੜੇ ਜਿਹੜੇ ਨੇ ਟਰੈਕਟਰ ਲੈ ਕੇ ਇੱਥੇ ਮੌਜੂਦ ਹੋਏ ਨੇ। ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਥੋੜ੍ਹੇ ਕਿ ਉਹਨਾਂ ਦੇ ਟਰੈਕਟਰਾਂ ਦੇ ਦ੍ਰਿਸ਼ ਦਿਖਾ ਦਿੱਤੇ ਜਾਣ, ਤੇ ਜਿੱਥੇ ਜਿਹੜੇ ਇਹ ਕਹਿ ਰਹੇ ਨੇ ਕਿ ਜੋ ਤਿੰਨ ਕਾਨੂੰਨ, ਫੌਜਦਾਰੀ ਕਾਨੂੰਨ ਜਿਹੜੇ ਨੇ ਲਾਗੂ ਕੀਤੇ ਗਏ ਨੇ, ਉਹਦੇ ਵਿਰੋਧ ਦੇ ਵਿੱਚ ਜਿਹੜਾ ਆ ਇਹ ਸਾਰਾ ਜਿਹੜੀ ਆ ਇਹ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਲਗਾਤਾਰ ਜਿਹੜਾ ਆ ਕਿਸਾਨਾਂ ਵੱਲੋਂ ਇਹ ਜਿਹੜੀ ਹੈ ਰੈਲੀ ਕੱਢੀ ਜਾ ਰਹੀ ਹੈ ਕਿ ਜੋ ਫੌਜਦਾਰੀ ਤਿੰਨ ਕਾਨੂੰਨ ਜਿਹੜੇ ਇਹ ਲਾਗੂ ਕੀਤੇ ਗਏ ਨੇ ਉਹਦੇ ਸਬੰਧ ਦੇ ਵਿੱਚ ਹੈ। ਤੇ ਆਓ ਅਸੀਂ ਇੱਥੇ ਕੁਝ ਕਿਸਾਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕਰਨੀ ਚਾਹਾਂਗੇ ਤੇ ਤੁਹਾਨੂੰ ਸੁਣਾਵਾਂਗੇ ਕਿ ਆਖਿਰਕਾਰ ਐਡਾ ਜੋ ਵਿਸ਼ਾਲ ਇਹ ਜਿਹੜਾ ਆ ਟਰੈਕਟਰ ਰੈਲੀ ਕੱਢੀ ਗਈ ਹੈ, ਜਿਹਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਸੈਂਕੜਾ ਹੀ ਟਰੈਕਟਰ ਇਸ ਰੈਲੀ ਦੇ ਵਿੱਚ ਜਿਹੜੇ ਨੇ ਇਹ ਸ਼ਾਮਲ ਹਨ। ਤੇ ਇਹ ਹੁਣ ਜਿਹੜਾ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਉੱਥੇ ਜੋ ਇਹ ਫੌਜਦਾਰੀ ਤਿੰਨ ਕਾਨੂੰਨ ਲਾਗੂ ਕੀਤੇ ਗਏ ਨੇ, ਉਹਨਾਂ ਦੀਆਂ ਜਿਹੜੀਆਂ ਕਾਪੀਆਂ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਤਾਦਾਦ ਦੇ ਵਿੱਚ ਜਿਹੜਾ ਆ ਇੱਥੇ ਟਰੈਕਟਰ ਤੇ ਟਰੈਕਟਰ ਇਕੱਠੇ ਹੋਏ ਨੇ ਅਤੇ ਸੈਂਕੜਾ ਹੀ ਕਿਸਾਨਾਂ ਦੇ ਮਨਾਂ ਦੇ ਵਿੱਚ ਉਸ ਫੌਜਦਾਰੀ ਕਾਨੂੰਨ ਦੇ